ਤੇ ਆ ਜੀ ਤੁਹਾਡੇ ਸਾਹਮਣੇ ਭਾਰਤ ਦੀ ਸਭ ਤੋਂ ਸਸਤੀ ਮਾਰਕੀਟ, ਤੇ ਜਿਹੜੀ ਮਾਰਕੀਟ 'ਚ ਆਪਾਂ ਆਏ ਆ ਉਹ ਹੈਗੀ ਜੇ ਦਿੱਲੀ ਲਾਲ ਕਿਲੇ ਲਾਗੇ।
ਇੱਧਰਲੀ ਸਾਈਡ ਤੇ ਲੱਗੇ ਹੋਏ ਆ ਮੇਲੇ, ਮਹਾਸ਼ਿਵਰਾਤਰੀ ਹੋਲੀ ਦਾ ਮੇਲਾ ਲੱਗਾ ਹੋਇਆ ਆ।
ਲੈਫਟ ਸਾਈਡ ਵੀ ਲੱਗੇ ਹੋਏ।
ਤੇ ਇੱਧਰੋਂ ਲੈਫਟ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਮੇਲਾ ਲੱਗਿਆ ਹੋਇਆ।
ਤੇ ਬਾਕੀ ਆ ਭੀੜ ਭਾੜ।
ਤੇ ਆ ਬਾਕੀ ਤੁਸੀਂ ਜਿਹੜਾ ਆ ਆ ਇੱਥੇ ਇਸ ਜਗ੍ਹਾ ਤੇ ਤੁਸੀਂ ਇਕੱਠ ਜਿਹੜਾ ਆ ਤੁਸੀਂ ਆਪਣੀ ਅੱਖਾਂ ਨਾਲ ਦੇਖ ਹੀ ਸਕਦੇ ਹੋ। ਤੁਹਾਡੀ ਅੱਖਾਂ ਸਾਹਮਣੇ ਤੁਹਾਨੂੰ ਵੀ ਦਿਖਾ ਦਈਏ Laal Qila.
Photo photo only forty rupees.
ਲੋਕੀ ਬਹੁਤ ਹੀ ਦੂਰੋਂ ਦੂਰੋਂ ਇੱਥੇ ਮਤਲਬ ਐਕਸਪਲੋਰ ਕਰਨ ਆਉਂਦੇ ਆ। ਦਿੱਲੀ ਦੀ ਇੱਕ ਅਲੋਤੀ ਚੀਜ਼ ਆ ਜਿਹੜੀ ਲੋਕੀ ਦੇਖਣਾ ਪਸੰਦ ਕਰਦੇ ਆ, ਲਾਲ ਕਿਲ੍ਹਾ।
ਬਹੁਤ ਪਪੂਲਰ ਹੈ ਜੋ
ਜੋ ਕਿ ਬਹੁਤ ਪਪੂਲਰ ਆ ਸਾਡੇ ਸੰਵਿਧਾਨ ਦੇ ਵਿੱਚ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਰੌਣਕਾਂ ਲੱਗੀਆਂ ਨੇ। ਹਾਂਜੀ ਤੇ ਮਿੱਤਰੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਸਾਰਿਆਂ ਦੇ? I hope ਸਾਰੇ ਵਧੀਆ ਹੋਗੇ। ਤੇ ਅੱਜ ਆਪਾਂ ਐਕਸਪਲੋਰ ਕਰ ਰਹੇ ਹਾਂ ਦਿੱਲੀ। ਇਸ ਟਾਈਮ ਆਪਾਂ ਆਏ ਹੋਏ ਹਾਂ ਦਿੱਲੀ ਤੇ ਤੁਸੀਂ ਪਿੱਛੇ ਵੇਖ ਹੀ ਸਕਦੇ ਹੋ ਲਾਲ ਕਿਲ੍ਹਾ।
ਆ
ਆਪਾਂ ਇਸ ਟਾਈਮ ਦੁਪਹਿਰ ਦੇ ਦੋ ਵੱਜ ਰਹੇ, ਬਾਕੀ ਪੂਰੀ ਤਿੱਖੀ ਧੁੱਪ ਚੜੀ ਹੋਈ ਆ, ਧੁੱਪ ਪੂਰੀ ਸਿਰ ਤੇ ਆ ਤੇ ਤੁਸੀਂ ਵੇਖ ਹੀ ਸਕਦੇ ਹੋ ਸਾਡੀ ਅੱਖਾਂ ਵੀ ਨਹੀਂ ਖੁੱਲਦੀਆਂ ਹੋਣੀਆਂ। ਤੇ ਇਸ ਟਾਈਮ ਅਸੀਂ ਬਹੁਤ ਗਰਮੀ ਆ ਇਸ ਟਾਈਮ, ਤੁਸੀਂ ਵੇਖ ਸਕਦੇ ਹੋ ਇੱਧਰਲੀ ਸਾਈਡ ਤੇ ਲੱਗੇ ਹੋਏ ਆ ਮੇਲੇ, ਮਹਾਸ਼ਿਵਰਾਤਰੀ ਹੋਲੀ ਦਾ ਮੇਲਾ ਲੱਗਾ ਹੋਇਆ ਆ।
ਬੁਰੇ ਹਾਲ ਆ, ਗਰਮੀ ਬੜੀ ਆ। ਲੈਫਟ ਸਾਈਡ ਵੀ ਲੱਗੇ ਹੋਏ।
ਤੇ ਇੱਧਰੋਂ ਲੈਫਟ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਮੇਲਾ ਲੱਗਿਆ ਹੋਇਆ।
ਤੇ ਬਾਕੀ ਆ ਭੀੜ ਭਾੜ।
ਤੇ ਆ ਬਾਕੀ ਤੁਸੀਂ ਜਿਹੜਾ ਆ ਆ ਇੱਥੇ ਇਸ ਜਗ੍ਹਾ ਤੇ ਤੁਸੀਂ ਇਕੱਠ ਜਿਹੜਾ ਆ ਤੁਸੀਂ ਆਪਣੀ ਅੱਖਾਂ ਨਾਲ ਦੇਖ ਹੀ ਸਕਦੇ ਹੋ।
ਤੇ ਬਾਕੀ ਜੇ ਤੁਸੀਂ ਮੋਰ ਉਹ ਈਵਨਿੰਗ ਟਾਈਮ ਆਓਗੇ ਫਿਰ ਤੁਹਾਨੂੰ ਜ਼ਿਆਦਾ ਮਿਲੇਗਾ ਰਸ਼।
ਹਾਂਜੀ ਹਾਂਜੀ ਤੇ ਹਜੇ ਧੁੱਪ ਹੈਗੀ ਏ ਤੇ ਫਿਰ ਵੀ ਤੁਸੀਂ ਵੇਖ ਸਕਦੇ ਹੋ ਇੱਥੇ ਜਿਹੜਾ ਆ ਜਨਤਾ ਦਾ ਇਕੱਠ ਪੂਰਾ ਠਾਠਾ ਮਾਰਦਾ ਆਇਆ ਆ,
ਹੁਣ ਧੁੱਪ ਬੜੀ ਹੈ ਨਾ, ਕਿਉਂਕਿ ਇੱਥੇ ਉਹ ਸ਼ੈਡੋ ਵਗੈਰਾ ਲਈ ਉਹ ਵੀ ਨਹੀਂ ਹੈਗੀ,
ਹਾਂ ਹਾਂ ਇੱਥੇ ਕੋਈ ਤੁਹਾਨੂੰ ਰੁੱਖ ਨਹੀਂ ਮਿਲਣਾ, ਸਾਰੀ ਇੱਥੇ ਰੋਡ ਆ।
ਸ਼ੈਡ should
ਬਾਕੀ ਧੁੱਪ ਤਿੱਖੀ ਚੜੀ ਹੋਈ ਆ।
ਸ਼ੈੱਡ ਵੀ ਨਹੀਂ ਹੈਗੀ।
ਤੇ ਮੇਨ ਜਿਹੜਾ ਅੱਜ ਦਾ ਜਿਹੜਾ ਆ ਕੰਟੈਂਟ ਆ ਉਹ ਹੈਗਾ ਇਹ ਲਾਲ ਕਿਲੇ ਦਾ। ਤੇ ਲਾਲ ਕਿਲ੍ਹਾ ਜਿਹੜਾ ਹੈਗਾ ਏ ਉਹ ਸਾਡੀ ਅੱਖਾਂ ਸਾਹਮਣੇ ਆ।
ਹਾਂ,
ਆਹ ਆ ਤੁਹਾਡੀ ਅੱਖਾਂ ਸਾਹਮਣੇ ਤੁਹਾਨੂੰ ਵੀ ਦਿਖਾ ਦਈਏ Laal Qila.
Photo photo only forty rupees.
ਲੋਕੀ ਬਹੁਤ ਹੀ ਦੂਰੋਂ ਦੂਰੋਂ ਇੱਥੇ ਮਤਲਬ ਐਕਸਪਲੋਰ ਕਰਨ ਆਉਂਦੇ ਆ। ਦਿੱਲੀ ਦੀ ਇੱਕ ਅਲੋਤੀ ਚੀਜ਼ ਆ ਜਿਹੜੀ ਲੋਕੀ ਦੇਖਣਾ ਪਸੰਦ ਕਰਦੇ ਆ, ਲਾਲ ਕਿਲ੍ਹਾ।
ਬਹੁਤ ਪਪੂਲਰ ਹੈ ਜੋ
ਜੋ ਕਿ ਬਹੁਤ ਪਪੂਲਰ ਆ ਸਾਡੇ ਸੰਵਿਧਾਨ ਦੇ ਵਿੱਚ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਰੌਣਕਾਂ ਲੱਗੀਆਂ ਨੇ ਪੂਰੀਆਂ ਬਹੁਤ।
ਆ ਥੱਲੋਂ ਵੀ ਵਿਖਾ ਦਈਏ।
ਥੋੜੀ ਅੱਗੇ ਜਾ ਕੇ ਤੁਹਾਨੂੰ ਦਿਖਾ ਦਿੰਨੇ ਆ, ਥੋੜਾ ਜਿਹਾ ਆਪਾਂ ਅੱਗੇ ਜਾ ਰਹੇ ਹੁਣ ਬਾਕੀ।
ਹਾਂ,
ਤੇ ਅਗਲੀ ਸਾਈਡ ਵਾਧੂ ਨੀਵੀਂ ਜਗ੍ਹਾ ਆ, ਮੇਰੇ ਖਿਆਲ ਨਾਲ ਇੱਥੇ ਪਾਣੀ ਹੋਏਗਾ, ਘਾਹ ਆ।
ਨਹੀਂ ਨਹੀਂ, ਘਾਹ ਆ, ਮਿੱਟੀ ਆ
ਮੇਰੇ ਖਿਆਲ ਨਾਲ ਇੱਥੇ ਪਾਣੀ ਦਾ ਪ੍ਰਬੰਧ ਹੋਊਗਾ ਹਨਾ ਪਹਿਲੇ ਟਾਈਮ 'ਚ।
ਤੇ ਹਾਂ ਸ਼ਾਇਦ।
ਤੇ ਆ ਬਾਕੀ ਵੇਖ ਸਕਦੇ ਹੋ ਫੋਟੋ ਸ਼ੂਟ ਹੋ ਰਿਹਾ ਮੁੰਡਿਆਂ ਦਾ।
ਹਾਂ, ਨਹੀਂ।
ਤੇ ਹੁਣ ਜੇ ਆਪਾਂ ਉਧਰਲੀ ਸਾਈਡ ਜਾਈਏ ਤੇ ਭੀੜ ਬਹੁਤ ਆ ਉੱਥੇ। ਜੇ ਆਪਾਂ ਉਧਰਲੀ ਸਾਈਡ ਜਾਈਏ ਤੇ ਬਹੁਤ ਵਾਧੂ ਭੀੜ ਆ ਉੱਥੇ, ਜੇ ਆਪਾਂ ਉਧਰਲੀ ਸਾਈਡ ਜਾਈਏ। ਪਰ ਸਾਡੇ ਕੋਲ ਵੀ ਟਾਈਮ ਥੋੜਾ ਜਿਹਾ ਘੱਟ ਹੀ ਆ। ਤੇ ਬਾਕੀ ਧੁੱਪ, ਬੁਰੇ ਹਾਲ ਹੋਏ ਪਏ ਆ ਗਾਈਜ਼।
ਹਾਂ, ਕਿਉਂਕਿ ਗਰਮੀ ਆ।
ਸਵੇਰ ਦੇ ਅਸੀਂ ਦਸ ਵਜੇ ਦੇ ਨਿਕਲੇ ਆ ਤੇ ਦਸ ਵਜੇ ਦੇ ਬਸ ਬਹਿ ਕੇ ਨਹੀਂ ਜੇ ਦੇਖਿਆ ਇੱਕ ਵਾਰੀ ਵੀ, ਇੱਕ ਵਾਰੀ ਵੀ ਨਹੀਂ ਬਹਿ ਕੇ ਵੇਖਿਆ।
ਹਾਂ, ਲੱਤਾਂ ਦੁਖਣ ਦੀ ਆ, ਬੜਾ ਬੁਰੇ ਹਾਲ।
ਹਾਂ ਹਾਂ
बात तो सही है, <laughs> दौड़ना तो पड़ता है।
ਉੱਥੇ ਗਏ।
ਕੀ ਦਸੀਏ ਯਾਰ।
ਹਾਂ ਹਾਂ
ਬਾਕੀ ਤੇ
ਤੇ ਬਾਕੀ ਹੁਣ ਸਾਹਮਣੇ ਇੱਧਰਲੀ ਸਾਈਡ ਥੋੜੀ ਜਿਹੀ ਤੋਪਾ ਆ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਤੋਪ ਜਿਹੜੀ ਆ ਉਹ ਲੱਗੀ ਹੋਈ ਆ ਤੇ ਲੋਕੀ ਜੋ ਕਿ ਫੋਟੋ ਸ਼ੂਟ ਕਰਾ ਫੋਟੋ ਸ਼ੂਟ ਕਰ ਰਹੇ ਆ। ਤੇ ਬਾਕੀ ਇੱਧਰਲੀ ਸਾਈਡ ਬੈਰੀਕੇਡ ਲੱਗੇ ਹੋਏ ਆ ਵਾਧੂ। ਕਿੱਧਰ ਜਾ ਰਿਹਾ? ਐਂਟਰੀ ਕਿੱਥੋਂ ਆ? ਐਂਟਰੀ ਥੋੜੀ ਨਾ ਹੈਗੀ ਇੱਧਰ, ਟੱਪ ਕੇ ਜਾਣਾ ਆ। ਕੱਲਾ ਹੀ ਦੌੜੀ ਆ ਰਿਹਾ ਹੈ।
ਯਾਰ ਕੀ ਬੁਰੇ ਹਾਲ ਹੋਏ ਪਏ, ਪਤਾ ਹੀ ਨਹੀਂ ਕੁਛ ਲੱਗਣ ਦਿਆ।
कुछ भी कुछ भी।
ਤੇ ਗਾਈਜ਼ ਗਰਮੀ ਇੰਨੀ ਆ, ਤੁਹਾਨੂੰ ਮਤਲਬ ਕਿੱਦਾਂ ਦੱਸੀਏ, ਸਾਡਾ ਫੋਨ ਇਸ ਟਾਈਮ ਪੂਰਾ ਤਪਦਾ ਪਿਆ ਜੀ, ਪੂਰਾ ਓਵਰ ਓਵਰ ਹੀਟ ਆ ਸਾਡਾ ਫੋਨ।
ਅਸੀਂ ਆਪ ਤਾਂ ਬੰਨੇ ਆ।
ਫੋਨ ਸਾਡਾ ਇਸ ਟਾਈਮ ਪੂਰਾ ਹੀਟ ਹੋਇਆ ਪਿਆ ਆ। ਤੇ ਹੁਣ ਵੇਖੋ, ਪਤਾ ਨਹੀਂ ਹੁਣ ਵੀਡੀਓ ਨਾ ਰੁਕ ਜੇ ਬਾਬੇ ਦਾ ਨਾਂ ਲੈ ਕੇ, ਬਾਬੇ ਦਾ ਨਾਂ ਲੈਣੇ ਨਾ ਹੀ ਰੁਕੇ ਵੀਡੀਓ। ਬਾਕੀ ਓਵਰ ਹੀਟ ਜਦੋਂ ਫੋਨ ਹੋ ਜਾਂਦਾ, ਵੀਡੀਓ ਵੀ ਰੁਕ ਜਾਂਦੀ ਆ। ਅਸੀਂ ਬਹੁਤ ਮਿਹਨਤ ਕਰ ਰਹੇ ਆ। ਤੇ ਬਾਕੀ ਜਿਹੜੇ ਚੈਨਲ ਤੇ ਨਵੇਂ, ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ, ਬਹੁਤ ਮਿਹਨਤ ਲੱਗਦੀ ਆ। ਇਸ ਟਾਈਮ ਆਪਾਂ ਪੰਜਾਬ ਤੋਂ ਦਿੱਲੀ ਆਏ ਹੋਏ ਆ ਤੇ ਇੱਧਰ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਬਾਕੀ ਜਿਹੜੇ ਨਵੇਂ ਚੈਨਲ ਦੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਤੇ ਹੁਣ ਆਪਾਂ ਇੱਧਰਲੀ ਸਾਈਡ ਆਏ ਆ, ਇੱਧਰਲੀ ਸਾਈਡ ਹੈਗਾ ਇਹ ਮੇਲਾ।
ਐਂਟਰੀ ਕਿੱਧਰੋਂ ਹੋਈ ਯਾਰ?
ਬਾਕੀ ਇੱਧਰਲੀ ਸਾਈਡ ਜਾਣ ਦਾ ਤਾਂ ਕੋਈ ਫਾਇਦਾ ਅਸੀਂ ਕਵਾਂਗੇ ਨਹੀਂ, ਚਲੋ ਛੱਡੋ, ਮੇਲੇ ਜਾ ਕੇ ਕੀ ਕਰਨਾ ਹੈ, ਮੇਲੇ ਤੇ ਆਪਣੇ ਪੰਜਾਬ ਹੀ ਵਾਧੂ ਆ।
ਹਾਂ,
ਹਾਂ, ਤੇ ਬਾਕੀ ਤੁਸੀਂ ਬਾਕੀ ਲੋਕਾਂ ਦੇ ਰਿਐਕਸ਼ਨ ਵੇਖ ਸਕਦੇ ਇੱਥੇ।
ਅੰਦਰ
ਫੋਟੋ ਖਿੱਚਣੀ ਹੁਣ, ਫੋਟੋ ਖਿੱਚਦੇ ਇੱਕ, ਫੋਟੋ ਖਿਚਾਉਣੀ ਆ।
ਪਾਣੀ ਦੀ ਬੋਤਲ ਲੈਣੀ ਆ, ਫੋਟੋ ਕਰਾ ਲੈਨੇ ਆ।
ਹਾਂ,
ਮਸਲਾ ਬਹੁਤ ਹੈ।
ਤੇ ਬਾਕੀ ਗਾਈਜ਼, ਆ ਨੀਅਰ Laal Qila, ਉੱਥੋਂ ਦੀ ਜਿਹੜੀ ਆ ਇਹ ਬਹੁਤ ਹੀ ਮਤਲਬ ਫੇਮਸ ਮਾਰਕੀਟ ਆ। ਕਹਿੰਦੇ ਇੱਥੇ ਬਹੁਤ ਹੀ ਮਤਲਬ ਚੀਪੈਸਟ ਮਾਰਕੀਟ ਆ, ਬਾਕੀ ਹੈ ਵੀ। ਤੇ ਗਾਈਜ਼, ਜਿੱਦਾਂ ਕਿ Laal Qila ਵਿਜ਼ਿਟ ਕਰਨ ਤੋਂ ਪਹਿਲਾਂ ਹੀ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ, ਜੋ ਕਿ ਚਾਂਦਨੀ ਚੌਂਕ ਵਿਖੇ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਆ, ਪਹਿਲਾਂ ਅਸੀਂ ਉਸ ਸਥਾਨ 'ਤੇ ਜਿਹੜੇ ਆ ਦਰਸ਼ਨ ਕੀਤੇ ਤੇ ਉਸ ਤੋਂ ਬਾਅਦ ਅਸੀਂ ਹੁਣ ਇੱਧਰਲੀ ਸਾਈਡ ਮੂਵ ਕੀਤੇ ਆ। ਲਾਲ ਕਿਲ੍ਹਾ ਜਿਹੜਾ ਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ। ਤੇ ਬਾਕੀ ਮੇਰਾ ਬ੍ਰਦਰ ਜਾ ਰਿਹਾ ਜੀ ਅੱਗੇ। ਤੇ ਇੱਧਰਲੀ ਸਾਈਡ ਮਤਲਬ ਵਾਧੂ ਵਧੀਆ ਮਾਰਕੀਟਸ ਲੱਗੀਆਂ ਨੇ ਆ, ਦੇਖ ਸਕਦੇ ਹੋ। ਉੱਧਰਲੀ ਸਾਈਡ ਫਰੂਟ ਦਾ ਆ ਤੇ ਤੁਸੀਂ ਲੈਫਟ ਸਾਈਡ ਆਹ ਕੁਕੰਬਰ ਆ। ਜਿੱਦਾਂ ਕਿ ਗਰਮੀ ਬਹੁਤ ਆ, ਚਾਲੀ ਡਿਗਰੀ ਸੈਲਸੀਅਸ ਆ। ਬਾਕੀ ਹੁਣ ਵਲੋਗ ਦੀ ਐਂਡਿੰਗ ਕਰਦੇ ਆ। ਵਲੋਗ ਥੋੜ੍ਹਾ ਜਿਹਾ ਵਧੀਆ ਲੱਗਾ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਗਾਂਹ ਆਪਣੇ ਸੱਜਣਾ ਮਿੱਤਰਾਂ 'ਚ ਸ਼ੇਅਰ ਕਰ ਦਿਓ। ਬਾਕੀ thanks for watching ਜਿਨ੍ਹਾਂ ਨੇ ਸਾਡੀ ਵੀਡੀਓ ਪੂਰੀ ਦੇਖੀ।